ਭਗਵੰਤ ਮਾਨ ਦੀ ਖੁੱਲਮ ਖੁੱਲੀ ਗੁਰਦੀਪ ਬਾਠ ਨੂੰ ਸਪੋਰਟ ਹੈ। ਬਰਨਾਲਾ ਜਿਮਨੀ ਚੋਣ ਦੇ ਵਿੱਚ ਭਗਵੰਤ ਮਾਨ ਦੇ ਘਰ ਦੇ ਬੰਦੇ, ਘਰ ਦੇ ਜੀ ਕਹਿ ਲਈਏ, ਉਹ ਗੁਰਦੀਪ ਬਾਠ ਦੀ ਸਪੋਰਟ ਕਰਦੇ ਹੋਏ ਨਜ਼ਰ ਆਏ। ਰੋਡ ਸ਼ੋਅ ਦੇ ਵਿੱਚ, ਗੁਰਦੀਪ ਬਾਠ ਦੇ ਰੋਡ ਸ਼ੋਅ ਦੇ ਵਿੱਚ ਭਗਵੰਤ ਮਾਨ ਦੇ ਖਾਸਮ ਖਾਸ ਪੱਕੇ ਕਚੂਰ ਬੰਦੇ ਜਿਹੜੇ ਆ ਉਹ ਦੇਖੇ ਗਏ। ਉਹਨਾਂ ਦਾ ਦਾਅਵਾ ਕੀ ਹੈ, ਕੌਣ ਉਹ ਬੰਦੇ ਨੇ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਬਰਨਾਲੇ ਵਾਲੀ ਜਿਮਨੀ ਚੋਣ ਆਮ ਆਦਮੀ ਪਾਰਟੀ ਦੇ ਲਈ ਭਗਵੰਤ ਮਾਨ ਵਰਸਸ ਕੇਜਰੀਵਾਲ, ਭਗਵੰਤ ਮਾਨ ਵਰਸਸ ਮੀਤ ਹੇਰ ਹੁੰਦੀ ਜਾਪਦੀ ਹੈ। ਭਗਵੰਤ ਮਾਨ ਦੇ ਖਾਸਮ ਖਾਸ ਬੰਦੇ ਗੁਰਦੀਪ ਬਾਠ, ਜਿਹੜਾ ਕਿ ਆਜ਼ਾਦ ਉਮੀਦਵਾਰ ਹੈ, ਆਮ ਆਦਮੀ ਪਾਰਟੀ ਦਾ ਬਾਗੀ ਉਮੀਦਵਾਰ ਹੈ, ਜਿਹਦੇ ਬਾਰੇ ਖੁੰਡਾਂ ਤੇ ਚਰਚਾ ਹੈ ਕਿ ਭਗਵੰਤ ਮਾਨ ਦਾ ਥਾਪੜਾ ਲੈ ਕੇ ਇਹ ਵਿਅਕਤੀ ਚੋਣ ਲੜ ਰਿਹਾ ਹੈ। ਉਸ ਦੇ ਰੋਡ ਸ਼ੋਅ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਹ ਵਰਕਰ ਪੱਕੇ ਇੱਕ ਚੂਰ ਭਗਵੰਤ ਮਾਨ ਦੇ ਘਰ ਦੇ ਜੀ। ਹੁਣ ਜੀਆਂ ਦਾ ਨਾਂ ਤਾਂ ਮੈਂ ਨਹੀਂ ਲੈ ਸਕਦਾ ਕਿਉਂਕਿ ਉਸ ਵਿਅਕਤੀ ਨੇ ਕਿਹਾ ਕਿ ਦੱਸਣਾ ਨਹੀਂਗਾ, ਮੈਂ ਉਸ ਦੇ ਨਿੱਜਤਾ ਦੀ ਇੱਜ਼ਤ ਰੱਖਦਾ ਹੋਇਆ ਇਹ ਗੱਲ ਤੁਹਾਡੇ ਨਾਲ ਕਹਿ ਰਿਹਾ ਕਿ ਭਗਵੰਤ ਮਾਨ ਦੇ ਘਰ ਦੇ ਜੀ ਮੈਨੂੰ ਖੁਦ ਰੋਡ ਸ਼ੋਅ ਦੇ ਵਿੱਚ ਮਿਲੇ। ਮੈਂ ਖੁਦ ਦੇਖਿਆ ਕਿ ਕਿਸ ਤਰ੍ਹਾਂ ਨਾਲ ਉਹ ਜਿਹੜੇ ਆ ਬੜੇ ਤਰੀਕੇ ਦੇ ਨਾਲ ਪ੍ਰਚਾਰ ਕਰਦੇ ਹੋਏ ਨਜ਼ਰ ਆਏ, ਚੁੱਪ ਚਪੀਤੇ। ਉਹਨਾਂ ਨੇ ਪੁੱਛਿਆ ਵੀ ਮੈਨੂੰ ਕਿ ਕਿਸ ਤਰ੍ਹਾਂ ਨਾਲ ਭਾਈ ਕੀ ਚੱਕਰ ਹੈ, ਕੀ ਲੱਗਦਾ ਤੁਹਾਨੂੰ, ਕੀ ਪੋਜੀਸ਼ਨ ਹੈ। ਮੈਂ ਜਦੋਂ ਦੱਸਿਆ ਉਹਨਾਂ ਨੇ ਕਿਹਾ ਕਿ ਇਸ ਤਾਂ ਫਿਰ ਜੋ ਬੰਦਾ ਇਸ਼ਾਰਿਆਂ 'ਚ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ, ਤਾਂ ਇਸ ਗੱਲ ਤੋਂ ਪ੍ਰਤੀਤ ਹੁੰਦਾ ਹੈ ਕਿ ਭਗਵੰਤ ਮਾਨ ਦੀ ਖੁੱਲ੍ਹਮ ਚਿੱਟੀ ਸਪੋਰਟ। ਹੁਣ ਤੱਥਾਂ ਨੂੰ ਪ੍ਰਮਾਣ ਦੀ ਲੋੜ ਹੀ ਨਹੀਂ ਰਹੀ, ਤੱਥ ਆਪਣੇ ਆਪ ਨੇ। ਮੈਂ ਇਸ ਗੱਲ ਦੀ ਗਵਾਹੀ ਭਰਦਾ, ਜਿੱਥੇ ਕਹੋਗੇ ਉੱਥੇ ਸਹੁੰ ਚੱਕਣ ਦੇ ਲਈ ਤਿਆਰ ਹਾਂ ਕਿ ਭਗਵੰਤ ਮਾਨ ਦੇ ਘਰ ਦਾ ਵਿਅਕਤੀ ਕਹਿ ਸਕਦੇ ਹੋ ਤੁਸੀਂ, ਸੰਗਰੂਰ ਜ਼ਿਲ੍ਹੇ ਦੇ ਨਾਲ ਸੰਬੰਧਿਤ ਹੈ, ਇਹ ਐਨ ਘਰ ਦਾ ਵਿਅਕਤੀ ਹੈ, ਘਰ ਦਾ। ਤੁਸੀਂ ਐਂ ਅੰਦਾਜ਼ਾ ਲਾ ਲਓ ਕਿ ਬਚਪਨ ਵੀ ਸ਼ਾਇਦ ਇਕੱਠਿਆਂ ਨੇ ਜਿਹੜਾ ਉਹ ਬਤੀਤ ਕੀਤਾ ਹੋਵੇ ਤੇ ਮੋਤਬਰ ਹੈ ਇਸ ਵੇਲੇ, ਇਸ ਵੇਲੇ ਮੋਤਬਰ ਵੀ ਹੈ। ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਉਹ ਵਿਅਕਤੀ ਗੁਰਦੀਪ ਬਾਠ ਦੇ ਰੋਡ ਸ਼ੋਅ 'ਚ ਸੀ। ਗੁਰਦੀਪ ਬਾਠ ਦੇ ਰੋਡ ਸ਼ੋਅ ਦੀ ਮੈਂ ਇੱਕ ਖਾਸੀਅਤ ਦੱਸਦਾ, ਮੈਂ ਕਾਂਗਰਸੀਆਂ ਦਾ ਰੋਡ ਸ਼ੋਅ ਵੀ ਦੇਖਿਆ, ਬੜਾ ਬਾਕਮਾਲ ਸੀ। ਗੋਬਿੰਦ ਸੰਧੂ ਹੋਰਾਂ ਦਾ ਵੀ ਰੋਡ ਸ਼ੋਅ ਦੇਖਿਆ, ਬਹੁਤ ਅੱਛਾ ਸੀ। ਆਪ ਵਾਲਿਆਂ ਦਾ ਰੋਡ ਸ਼ੋਅ ਵੀ ਦੇਖਿਆ, ਠੀਕ ਸੀ, ਪਰ ਉਹਨਾਂ ਦਾ ਆਪਣਾ ਮਨੋਬਲ ਉਹਨਾਂ ਦਾ ਸਾਥ ਨਹੀਂ ਸੀ ਦੇ ਰਿਹਾ, ਇੱਕ ਅਲੱਗਾ ਗੱਲ ਹੈ। ਪਰ ਮੈਂ ਗੁਰਦੀਪ ਬਾਠ ਦਾ ਰੋਡ ਸ਼ੋਅ ਦੇਖਿਆ, ਉਹਦੇ ਵਿੱਚ ਇੱਕ ਗੱਲ ਸਪਸ਼ਟ ਨਜ਼ਰ ਆਈ ਸੀ ਕਿ ਗੁਰਦੀਪ ਬਾਠ ਲਈ ਜਿਹੜੇ ਲੋਕ ਆਏ ਨੇ ਉਹਨਾਂ ਦੇ ਹਾਵ ਭਾਵ ਇਹ ਦੱਸਦੇ ਨੇ ਕਿ ਉਹ ਬੜੇ ਆਪਣੇ ਆਪ ਆਏ ਹੋਏ ਨੇ, ਸ਼ਿੱਦਤ ਨਾਲ ਆਏ ਹੋਏ ਨੇ। ਤੇ ਐ ਨਹੀਂ ਕਹਿੰਦੇ ਕਿ ਮੰਜੀ ਠੋਕਣ ਲਈ ਆਉਣਾ ਹੁੰਦਾ ਜਿਹੜਾ ਵੀ ਜਿੱਤੀ ਹਾਰੀਏ ਬਾਅਦ ਦੀ ਗੱਲ ਹੈ, ਪਰ ਬੰਦਾ ਠੋਕਣਾ ਹੈ, ਉਹ ਵਾਲੀ ਸਥਿਤੀ ਚ ਆਏ ਨੇ। ਤਾਂ ਉਹ ਇੰਝ ਹੀ ਪ੍ਰਤੀਤ ਹੁੰਦਾ ਸੀ ਕਿ ਬਈ ਥਾਪੜਾ ਤਾਂ ਫਿਰ ਹਾਸਿਆਂ ਵਾਲੀ ਸਰਕਾਰ ਦਾ ਹੈਗਾ ਹੀ ਹੈਗਾ ਹੈ। ਭਗਵੰਤ ਮਾਨ ਦੇ ਕਰੀਬੀ ਜਿਹੜੇ ਵਿਅਕਤੀ ਦੀ ਮੈਂ ਗੱਲ ਕਹਿ ਰਿਹਾ, ਉਹ ਭਗਵੰਤ ਮਾਨ ਤੋਂ ਬਾਹਰ ਜਾ ਹੀ ਨਹੀਂ ਸਕਦੇ। ਜੇ ਭਗਵੰਤ ਮਾਨ ਕਹਿ ਦੂਗਾ ਕਿ ਬਹਿ ਜਾਓ ਵੀਰ ਮੇਰੇ, ਉਹ ਬਹਿ ਜਾਣਗੇ। ਜੇ ਭਗਵੰਤ ਮਾਨ ਕਹਿ ਦੂਗਾ ਕਿ ਖੜ੍ਹੇ ਹੋ ਜਾਓ, ਖੜ੍ਹੇ ਹੋ ਜਾਣਗੇ। ਜੇ ਭਗਵੰਤ ਮਾਨ ਕਹਿ ਦੂਗਾ ਕਿ ਤੁਸੀਂ ਅੱਜ ਮੂਤਣ ਨਹੀਂ ਜਾਣਾ ਸਾਰਾ ਦਿਨ, ਤਾਂ ਉਹ ਮੂਤਣ ਨਹੀਂ ਜਾਣਗੇ। ਐਸੀ ਸਥਿਤੀ ਆ ਉਹਨਾਂ ਵਿਅਕਤੀਆਂ ਦੀ, ਤੁਸੀਂ ਅੰਦਾਜ਼ਾ ਇਸ ਗੱਲ ਤੋਂ ਲਾ ਸਕਦੇ ਹੋ। ਮੇਰੇ ਨਾਲ ਉਹਨਾਂ ਦੀ ਪੰਜ ਸੱਤ ਮਿੰਟ ਦੀ ਗੱਲਬਾਤ ਕਨਵਰਸੇਸ਼ਨ ਹੋਈ, ਜਿਹਦੇ ਵਿੱਚ ਅਸੀਂ ਗੱਲਾਂ ਕੀਤੀਆਂ ਕਿ ਕਿਹਦੀ ਪੋਜੀਸ਼ਨ ਕਿਵੇਂ ਆ, ਕਿਹਦੀ ਕਿਵੇਂ ਆ। ਉਹਨਾਂ ਦੇ ਹਾਵ ਭਾਵ ਤੋਂ ਇੱਕ ਚੀਜ਼ ਬੜੀ ਸਪਸ਼ਟ ਨਜ਼ਰ ਆਉਂਦੀ ਸੀ ਕਿ ਅਸੀਂ ਠੋਕਣ ਲਈ ਆਏ ਹਾਂ, ਜਿੱਤੀਏ ਹਾਰੀਏ ਬਾਅਦ ਦੀ ਗੱਲ ਹੈ, ਅਸੀਂ ਬਸ ਠੋਕਣਾ, ਅਸੀਂ ਮੰਜੀ ਵਿਚਕਾਰੇ ਠੋਕਣੀ ਹੈ। ਇਸ ਪੋਜੀਸ਼ਨ 'ਚੋਂ ਆਏ ਸੀ। ਤਾਂ ਇਸ ਗੱਲ ਦਾ ਪ੍ਰਮਾਣ ਜਿਹੜਾ ਮਿਲਦਾ ਨਜ਼ਰ ਆਉਂਦਾ ਕਿ ਭਗਵੰਤ ਮਾਨ ਗੁਰਦੀਪ ਬਾਠ ਦੀ ਪਿੱਠ 'ਤੇ ਖੜ੍ਹੇ ਨੇ। ਗੁਰਦੀਪ ਬਾਠ ਜਿੱਤਣ ਹਾਰਨ ਅਲੱਗਾ ਗੱਲ ਹੈ, ਪਰ ਉਹ ਜਿਹੜੇ ਮਕਸਦ ਲਈ ਆਏ ਨੇ, ਇੱਕ ਵਾਰ ਦੀ ਗੱਲ ਦੋ ਹਜ਼ਾਰ ਬਾਰਾਂ ਦੀ ਵਿਧਾਨ ਸਭਾ ਚੋਣ ਲੜੀ ਜਾ ਰਹੀ ਸੀ, ਦੋ ਹਜ਼ਾਰ ਬਾਰਾਂ ਦੀ। ਉਸ ਸਮੇਂ ਗੋਬਿੰਦ ਸਿੰਘ ਲੌਂਗੋਵਾਲ ਧੂਰੀ ਤੋਂ ਉਮੀਦਵਾਰ ਸੀ ਸ਼੍ਰੋਮਣੀ ਅਕਾਲੀ ਦਲ ਦੇ, ਤੇ ਸ਼੍ਰੋਮਣੀ ਅਕਾਲੀ ਦਲ ਲੌਂਗੋਵਾਲ ਦੇ ਉਮੀਦਵਾਰ ਸੀਗੇ ਸੁਰਜੀਤ ਸਿੰਘ ਬਰਨਾਲਾ ਦੇ ਸੁਪੁੱਤਰ ਗਗਨਜੀਤ ਸਿੰਘ ਬਰਨਾਲਾ ਹੋਣੀ। ਬਰਨਾਲਾ ਧੜੇ ਦੇ ਲੋਕ ਇਹ ਗੱਲ ਕਹਿੰਦੇ ਸੀ ਕਿ ਅਸੀਂ ਜਿੱਤੀਏ ਹਾਰੀਏ, ਸਾਨੂੰ ਦੋ ਹਜ਼ਾਰ ਪਵੇ ਚਾਰ ਪਵੇ, ਅਸੀਂ ਗੋਬਿੰਦ ਸਿੰਘ ਲੌਂਗੋਵਾਲ ਦੀ ਮੰਜੀ ਠੋਕਣੀ ਹੈ, ਢੀਂਡਸਿਆਂ ਦੀ ਮੰਜੀ ਠੋਕਣੀ ਹੈ। ਉਹੀ ਹਿਸਾਬ ਹੈ ਕਿ ਅਸੀਂ ਜਿੱਤੀਏ ਹਾਰੀਏ ਬਾਅਦ ਦੀ ਗੱਲ ਹੈ, ਪਰ ਅਸੀਂ ਮੰਜੀ ਠੋਕਣੀ। ਹੁਣ ਮੰਜੀ ਕਿਹਦੀ ਠੋਕਣੀ ਹੈ? ਮੀਤ ਹੇਅਰ ਹੁਣਾਂ ਦੀ, ਹਰਿੰਦਰ ਧਾਲੀਵਾਲ ਹੁਣਾਂ ਦੀ, ਸਿੱਧੇ ਰੂਪ 'ਚ ਕਹਿ ਲਾ ਤਾਂ ਕੇਜਰੀਵਾਲ ਹੁਣਾਂ ਦੀ। ਸਵਾਦ ਚੁਕਾਉਣਾ ਸਿਆਸਤ ਦੇ ਵਿੱਚ ਕਹਿੰਦੇ ਨੇ ਕਿ ਵੀ ਹਿਸਾਬ ਕਿਤਾਬ ਬਰਾਬਰ ਚੱਲਦਾ ਰਹੇ ਤਾਂ ਸਹੀ ਰਹਿੰਦਾ, ਜੇ ਕਿਤੇ ਉੱਨੀ ਇੱਕੀ ਹੋ ਜੇ ਨਾ ਤਾਂ ਕੰਮ ਗੜਬੜ ਹੋ ਜਾਂਦਾ। ਮੈਂ ਭਗਵੰਤ ਮਾਨ ਦੀ ਇਸ ਗੱਲੋਂ ਤਾਰੀਫ ਕਰਦਾ ਕਿ ਘੱਟੋ ਘੱਟ ਉਹਨੇ ਇਹ ਹਿਸਾਬ ਕਿਤਾਬ ਕਰਨਾ ਤਾਂ ਸਿੱਖ ਲਿਆ। ਚਲੋ ਬਾਕੀ ਗੱਲਾਂ ਜਿਹੜੀਆਂ ਨੇ ਉਹ ਹਜੇ ਨਹੀਂ ਉਵੇਂ ਹੱਥ ਵੱਸ ਆ ਰਹੀਆਂ, ਘੱਟੋ ਘੱਟ ਇਹ ਤਾਂ ਜਿਹੜਾ ਉਹਨਾਂ ਨੇ ਸਿੱਖ ਹੀ ਲਿਆ। ਜਿਸ ਪ੍ਰਕਾਰ ਚੀਜ਼ਾਂ ਚੱਲਦੀਆਂ ਨੇ ਅੱਜ ਕੱਲ੍ਹ ਕੇਜਰੀਵਾਲ ਭਗਵੰਤ ਮਾਨ ਦੇ ਵਿੱਚ, ਉਹ ਇੱਕ ਅਲੱਗਾ ਗੱਲ ਹੈ। ਪਰ ਹੁਣ ਭਗਵੰਤ ਮਾਨ ਦੀ ਸਪੋਰਟ ਦੇ ਬਾਵਜੂਦ ਜੇ ਗੁਰਦੀਪ ਬਾਠ ਤੀਜੇ ਨੰਬਰ 'ਤੇ ਚਲੇ ਜਾਂਦਾ ਤਾਂ ਇਹ ਬੜੀ ਹੈਰਾਨੀ ਵਾਲੀ ਗੱਲ ਹੋਣੀ ਆ। ਅਕਾਲੀ ਦਲ ਦਾ ਇੱਕ ਵੋਟ ਚੰਕ ਵੀ ਆਉਣਾ ਤੇ ਉਸ ਚੰਕ ਦਾ ਜਿਹੜਾ ਐਨ ਮੌਕੇ 'ਤੇ ਫਿਰ ਵਾਪਸ ਗੋਬਿੰਦ ਸੰਧੂ ਵੱਲ ਜਾਣਾ, ਇਹ ਕਈ ਚੀਜ਼ਾਂ ਵੱਲ ਇਸ਼ਾਰਾ ਕਰਦਾ। ਪਰ ਅੱਜ ਦੀ ਡੇਟ 'ਚ ਕਾਫੀ ਚੀਜ਼ਾਂ ਸਟਿਲ ਨਾਓ ਉਵੇਂ ਵੈਰੀ ਕਰ ਰਹੀਆਂ ਨੇ, ਪਰ ਭਗਵੰਤ ਮਾਨ ਖੁੱਲ੍ਹਮ ਖੁੱਲ੍ਹੀ ਅੰਦਰ ਖਾਤੇ ਸਪੋਰਟ ਗੁਰਦੀਪ ਬਾਠ ਦੀ ਕਰ ਰਿਹਾ। ਭਗਵੰਤ ਮਾਨ ਦੇ ਸਮਰਥਕਾਂ ਦਾ, ਭਗਵੰਤ ਮਾਨ ਦੇ ਘਰ ਦੇ ਜੀਆਂ ਦਾ, ਮੈਂ ਕਹਿ ਜ਼ੋਰ ਦੇ ਕੇ ਕਹਿ ਰਿਹਾ, ਤੁਸੀਂ ਸਮਝਣ ਦੀ ਕੋਸ਼ਿਸ਼ ਕਰਿਓ ਮਾੜੀ ਜਿਹੀ, ਆਪਣੇ ਦਿਮਾਗ 'ਤੇ ਜ਼ੋਰ ਦਿਓ, ਸਾਰਾ ਕੁਝ ਮੈਂ ਨਹੀਂ ਦੱਸਣਾ ਹੁੰਦਾ, ਥੋੜ੍ਹਾ ਤੁਸੀਂ ਵੀ ਹਿਲਾਓ ਦਿਮਾਗ ਨੂੰ। ਮੈਂ ਤੁਹਾਨੂੰ ਏਰੀਏ ਵਾਈਜ਼ ਵੀ ਚੀਜ਼ਾਂ ਨੂੰ ਕਲੀਅਰ ਕਰਨ ਦੀ ਕੋਸ਼ਿਸ਼ ਕਰਦਾ ਕਿ ਜ਼ਿਲ੍ਹਾ ਸੰਗਰੂਰ ਹੈ, ਘਰ ਦਾ ਜੀ ਹੈ, ਸ਼ਾਇਦ ਬਚਪਨ ਵੀ ਇਕੱਠਿਆਂ ਬਿਤਾਇਆ ਹੋਵੇ, ਐਸੀ ਸਥਿਤੀ ਹੈ ਤੇ ਮੁਤਬਰ ਵਿਅਕਤੀ ਹੈ ਇਸ ਵੇਲੇ ਸਮਾਜ ਦਾ ਵੀ, ਆਪਣੇ ਪਿੰਡ ਦਾ ਵੀ, ਆਪਣੇ ਇਲਾਕੇ ਦਾ ਵੀ। ਤੇ ਅੰਦਾਜ਼ਾ ਤੁਸੀਂ ਲਾ ਲਓ ਕਿ ਕੌਣ ਹੋ ਸਕਦਾ ਹੈ ਕਿ ਉਹ ਵਿਅਕਤੀ ਗੁਰਦੀਪ ਬਾਠ ਦੇ ਰੋਡ ਸ਼ੋਅ 'ਚ ਸਪੋਰਟ ਕਰਨ ਲਈ ਪਹੁੰਚੇ ਹੋਏ ਸੀ।